ਮੋਹਾਲੀ ਦੀ ਜਿਹੜੀ ਫੇਜ਼ ਥ੍ਰੀ ਬੀ ਟੂ ਦੀ ਮਾਰਕੀਟ ਵਿੱਚ ਤੇ ਸਟੂਲਾ ਗੈਂਗ ਹੋ ਗਈ, ਲਗਾਤਾਰ ਨਜਾਇਜ਼ ਤਰੀਕੇ ਦੀਆਂ ਰੇਹੜੀਆਂ ਵੀ ਲਾਈਆਂ ਜਾਂਦੀਆਂ, ਤੇ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ ਐਸਪੀ ਦਿਲਪ੍ਰੀਤ ਸਿੰਘ ਦੇ ਨਾਲ ਤੇ ਮਾਰਕੀਟ ਦੇ ਜਿਹੜੇ ਮੈਂਬਰ ਨੇ, ਦੁਕਾਨਦਾਰ ਨੇ, ਉਹਨਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਸੀ।
ਉੱਥੇ ਮਾਰਕੀਟ ਦਾ ਮਾਹੌਲ ਖਰਾਬ ਕਰਦੇ ਸੀ, ਦੁਕਾਨਦਾਰਾਂ ਨੂੰ ਵੀ ਪਰੇਸ਼ਾਨ ਕਰਦੇ ਸੀ ਔਰ ਈਵਨ ਟੂ ਈਵਨ ਜਿਹੜੀਆਂ ਫੈਮਲੀਜ਼ ਨੇ ਆਪਦੇ ਪਰਿਵਾਰ ਨਾਲ ਵੀ ਜਿਹੜੀਆਂ ਫੈਮਲੀਜ਼ ਜਿਹੜੀਆਂ ਨੇ ਉਹ ਆਉਣ ਲੱਗੀਆਂ ਉੱਥੋਂ ਥੋੜ੍ਹੀਆਂ ਡਰਦੀਆਂ ਸੀ। ਸੋ ਉੱਤੇ ਸਾਡੇ ਕੋਲ ਫੀਡਬੈਕ ਇਹ ਹੈ ਵੀ ਬਹੁਤ ਹੱਦ ਤੱਕ ਜਿਹੜਾ ਹੈਗਾ ਉਹ ਰਿਲੀਫ ਮਿਲਿਆ। ਸ਼ਾਮ ਨੂੰ ਉੱਥੇ ਕਿਵੇਂ ਜਿਹੜੇ ਮੁੰਡੇ ਕੁੜੀਆਂ ਕੀ ਉੱਥੇ ਮੈਂ ਨਾਂ ਵੀ ਲੈਣ 'ਚ ਮੈਨੂੰ ਦੇਖੋ ਸ਼ਰਮ ਆਉਂਦੀ ਹੈ ਵੀ ਉਹ ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਉਸ ਮਾਰਕੀਟ ਨੂੰ ਪਹੁੰਚਾਤਾ ਸੀਗਾ।
ਲੋਕਾਂ ਵੱਲੋਂ ਪਹਿਲਾਂ ਤਾਂ ਕਿਹਾ ਜਾਂਦਾ ਸੀ ਅਸੀਂ ਥ੍ਰੀ ਬੀ ਟੂ ਦੀ ਮਾਰਕੀਟ 'ਚ ਜਾਣਾ ਹੈ, ਲੇਕਿਨ ਹੁਣ ਕਈਆਂ ਦੇ ਲੋਕਾਂ ਦੇ ਮੂੰਹ ਦੇ ਵਿੱਚ ਉੱਥੇ ਤਾਂ ਸਟੂਲਾ ਗੈਂਗ ਆ ਜੀ, ਸਟੂਲਾ ਮਾਰਕੀਟ ਜਾਣਾ। ਇੱਦਾਂ ਤੁਸੀਂ ਕਿਵੇਂ ਦੇਖਦੇ ਹੋ? ਇੱਕ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਇਹ ਬੰਦੇ ਜਿਹੜੇ ਨੇ ਜਾਂ ਤਾਂ ਇਹ ਸੁਧਰਦੇ ਨਹੀਂ ਜਾਂ ਇਹ ਆਪਦੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਜਦ ਤੱਕ ਕਾਨੂੰਨ ਜਿਹੜਾ ਹੈਗਾ ਉਹ ਆਪਦੀ ਕਾਰਵਾਈ ਕਰ ਰਿਹਾ ਔਰ ਕਰਦਾ। ਇੱਕ ਵਿਚਾਰੇ ਪਹਿਲਾਂ ਇਕਨੋਮਿਕਲੀ ਆਪਾਂ ਵੀ ਜਾਣਦੇ ਹਾਂ ਵੀ ਵਿਚਾਰੇ ਕਿੰਨੇ ਕੁ ਕੈਪੇਬਲ ਵਿਚਾਰੇ ਹੁੰਦੇ ਨੇ, ਉਹਨਾਂ ਤੋਂ ਤੁਸੀਂ ਦੋ ਹਜ਼ਾਰ ਸਤਾਰਾਂ ਦੇ ਪੈਸੇ ਲਈ ਬੈਠੇ ਔਰ ਦੁਕਾਨਾਂ ਨਹੀਂ ਦਿੰਦੇ ਉਹਨਾਂ ਨੂੰ। ਸੋ ਦੇਖੋ ਮਾਨ ਸਾਹਿਬ ਦੀ ਸਰਕਾਰ 'ਚੋਂ ਬਹੁਤ ਵੱਡਾ ਰਿਲੀਫ ਉਹਨਾਂ ਵਾਸਤੇ ਵੀ ਹੈ, ਸ਼ਹਿਰ ਵਾਸੀਆਂ ਵਾਸਤੇ। ਔਰ ਜਿਹੜੀ ਟ੍ਰੈਫਿਕ ਕੰਜਕਸ਼ਨ ਦੀ ਤੁਸੀਂ ਦੇਖੋ ਗੱਲ ਕਰਦੇ ਹੋ, ਦੇਖੋ ਗੱਡੀ ਨੇ ਠੀਕ ਹੋਣਾ, ਉਹਨੇ ਤਾਂ ਖੜ੍ਹਨਾ ਹੀ ਹੈ ਕਿਤੇ, ਬਟ ਇਹ ਹੈ ਵੀ ਉਹ ਪ੍ਰੋਪਰ ਰਿਲੀਫ ਸ਼ਹਿਰ ਵਾਸੀਆਂ ਨੂੰ ਵੀ ਔਰ ਸਾਡੇ ਮਕੈਨਿਕ ਭਰਾਵਾਂ ਨੂੰ ਵੀ ਮਿਲਣ ਜਾ ਰਿਹਾ।
ਕਿੰਨੇ ਸਾਲਾਂ ਤੋਂ ਮੋਹਾਲੀ ਸ਼ਹਿਰ ਦੇ ਵਿੱਚ ਰੇਹੜੀ ਵੀ ਲਾ ਰਹੇ ਫੜੀ, ਕੋਈ ਕਈ ਅਲੱਗ-ਅਲੱਗ ਦੁਕਾਨਾਂ ਲਾ ਰਹੇ, ਉਹਨਾਂ ਦੇ ਵੱਲੋਂ ਮੋਹਾਲੀ ਨਗਰ ਨਿਗਮ ਦੇ ਵੱਲੋਂ ਲਾਇਸੈਂਸ ਬਣਾਏ ਗਏ, ਉਹਨਾਂ ਦੀ ਪਰਚੀਆਂ ਕੱਟੀਆਂ ਜਾਂਦੀਆਂ, ਰਸੀਦਾਂ ਕੱਟੀਆਂ ਜਾਂਦੀਆਂ, ਲੇਕਿਨ ਰੇਹੜੀ ਵਾਲੇ ਵੱਲੋਂ ਕਿਹਾ ਜਾਂਦਾ ਕਿ ਸਾਡੀਆਂ ਰਸੀਦਾਂ ਕੱਟਣ ਦੇ ਬਾਵਜੂਦ ਵੀ ਕਾਰਪੋਰੇਸ਼ਨ ਵਾਲੇ ਸਾਨੂੰ ਚੱਕ ਕੇ ਲੈ ਜਾਂਦੇ, ਸਾਡੀਆਂ ਰੇਹੜੀਆਂ ਚੱਕ ਕੇ ਲੈ ਜਾਂਦੇ, ਬਾਅਦ 'ਚ ਸਾਡੇ ਤੇ ਜੁਰਮਾਨਾ ਲਾਇਆ।
ਮੌਜੂਦਾ ਇਹਨਾਂ ਨੇ ਲਾਇਸੈਂਸ ਉਹਨਾਂ ਨੂੰ ਦਿੱਤੇ ਨਹੀਂ, ਇਹਨਾਂ ਕੋਲ ਉਹਦਾ ਡਾਟਾ, ਇਹ ਉਹਨਾਂ ਨੂੰ ਸ਼ਿਫਟ ਕਰਾਉਣ, ਸੋ ਜ਼ਿੰਮੇਵਾਰੀ ਤਾਂ ਇਹਨਾਂ ਦੀ ਬਣਦੀ ਹੈ। ਦੇਖੋ ਇਹ ਇਹ ਚੀਜ਼।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ The Summer News. ਇਸ ਵਕਤ ਅਸੀਂ ਖੜ੍ਹੇ ਹਾਂ ਮੋਹਾਲੀ ਦੇ ਫੇਸ ਦੋ ਦੇ ਵਿੱਚ, ਜਿੱਥੇ ਕਿ ਪੰਜਾਬ ਸਟੇਟ ਟ੍ਰੇਡ ਕਮਿਸ਼ਨ ਸਾਡੇ ਨਾਲ ਵਿਨੀਤ ਵਰਮਾ ਜੀ ਹੈ, ਜਿੱਥੇ ਕਿ ਇਹਨਾਂ ਨੂੰ ਲੈ ਕੇ ਥ੍ਰੀ ਬੀ ਟੂ ਦਾ ਮੁੱਦਾ ਵੀ ਚੱਕਿਆ ਗਿਆ ਤੇ ਕਾਫੀ ਫਰਕ ਵੀ ਗਿਆ ਇਹਨਾਂ ਵੱਲੋਂ, ਜੋ ਕਿ ਲਗਾਤਾਰ ਪੁਲਿਸ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ ਤੇ ਥ੍ਰੀ ਬੀ ਟੂ ਦੇ ਜਿਹੜੇ ਮਾਰਕੀਟ ਮੈਂਬਰ ਆ ਉਹਨਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ ਤੇ ਲਗਾਤਾਰ ਇਹ ਮਾਰਕੀਟਾਂ ਦੇ ਐਸੋਸੀਏਸ਼ਨਾਂ ਦੇ ਨਾਲ ਮੀਟਿੰਗ ਕਰਦੇ ਰਹਿੰਦੇ। ਸਾਡੇ ਨਾਲ ਇਸ ਵਕਤ ਵਿਨੀਤ ਵਰਮਾ ਜੀ, ਆਪਾਂ ਗੱਲਬਾਤ ਕਰਦੇ ਹਾਂ, ਪੂਰੀ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਰ, ਪਹਿਲਾਂ ਤਾਂ ਜੀ ਤੁਹਾਡਾ ਸਵਾਗਤ ਹੈ ਜੀ Summer News ਤੇ ਜੀ।
thank you ਜੀ, ਸਤਿ ਸ਼੍ਰੀ ਅਕਾਲ। Thank you.
Sir, ਲਗਾਤਾਰ ਦੇਖਿਆ ਜਾਂਦਾ ਮੋਹਾਲੀ ਦੀ ਜਿਹੜੀ ਫੇਜ਼ ਥ੍ਰੀ ਬੀ ਟੂ ਦੀ ਮਾਰਕੀਟ ਵਿੱਚ ਤੇ ਸਟੂਲਾ ਗੈਂਗ ਹੋ ਗਈ, ਲਗਾਤਾਰ ਨਜਾਇਜ਼ ਤਰੀਕੇ ਦੀਆਂ ਰੇਹੜੀਆਂ ਵੀ ਲਾਈਆਂ ਜਾਂਦੀਆਂ, ਤੇ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਸੀ ਐਸਪੀ ਦਿਲਪ੍ਰੀਤ ਸਿੰਘ ਦੇ ਨਾਲ ਤੇ ਮਾਰਕੀਟ ਦੇ ਜਿਹੜੇ ਮੈਂਬਰ ਨੇ, ਦੁਕਾਨਦਾਰ ਨੇ, ਉਹਨਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਸੀ, ਤੇ ਕਿੰਨਾ ਕੁ ਫਰਕ ਪਿਆ ਜੀ?
ਦੇਖੋ ਇੱਦਾਂ ਵੀ ਸਾਡੇ ਕੋਲ ਫੀਡਬੈਕ ਨਾਲੋਂ ਮੈਨੂੰ ਲੱਗਦਾ ਤੁਹਾਡੇ ਕੋਲ ਸਾਡੇ ਨਾਲੋਂ ਜ਼ਿਆਦਾ ਫੀਡਬੈਕ ਸਹੀ ਆਊਗਾ। ਦੇਖੋ ਸਾਡੇ ਕੋਲ ਤਾਂ ਅਪਡੇਟ ਅੱਜ ਦੀ ਡੇਟ 'ਚ ਹੈ ਵੀ ਉਸ ਉਹ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਪ੍ਰੋਪਰ ਬਕਾਇਦਾ ਤੌਰ 'ਤੇ ਬੜੇ ਚਿਰ ਤੋਂ ਉੱਥੇ ਮਾਰਕੀਟ ਦਾ ਮਾਹੌਲ ਖਰਾਬ ਕਰਦੇ ਸੀ, ਦੁਕਾਨਦਾਰਾਂ ਨੂੰ ਵੀ ਪਰੇਸ਼ਾਨ ਕਰਦੇ ਸੀ ਔਰ ਈਵਨ ਟੂ ਈਵਨ ਜਿਹੜੀਆਂ ਫੈਮਲੀਜ਼ ਨੇ ਆਪਦੇ ਪਰਿਵਾਰ ਨਾਲ ਵੀ ਜਿਹੜੀਆਂ ਫੈਮਲੀਜ਼ ਜਿਹੜੀਆਂ ਨੇ ਉਹ ਆਉਣ ਲੱਗੀਆਂ ਉੱਥੋਂ ਥੋੜ੍ਹੀਆਂ ਡਰਦੀਆਂ ਸੀ। ਸੋ ਉੱਤੇ ਸਾਡੇ ਕੋਲ ਫੀਡਬੈਕ ਇਹ ਹੈ ਵੀ ਬਹੁਤ ਹੱਦ ਤੱਕ ਜਿਹੜਾ ਹੈਗਾ ਉਹ ਰਿਲੀਫ ਮਿਲਿਆ। ਸੋ ਮਾਣਯੋਗ ਐਸ ਐਸ ਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਨਾਲ ਉੱਤੇ ਬਹੁਤ ਵਧੀਆ ਔਰ ਬੜੀ ਢੁਕਵੀਂ ਕਾਰਵਾਈ ਹੋਈ ਹੈ, ਜਿਹਦੇ ਨਾਲ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ ਉਹਨਾਂ ਚੋਂ ਲੋਕਾਂ ਨੂੰ ਅਤੇ ਦੁਕਾਨਦਾਰਾਂ ਨੂੰ ਬਹੁਤ ਰਾਹਤ ਮਿਲੀ।
ਸਰ, ਇਹ ਵੀ ਦੇਖਿਆ ਜਾਂਦਾ, ਤੁਹਾਡੀ ਮੀਟਿੰਗ ਹੋਈ ਸੀ ਦਿਲਪ੍ਰੀਤ ਸਿੰਘ ਐਸਪੀ ਜਿਹੜੀ ਹੈ, ਉਸ ਤੋਂ ਬਾਅਦ ਜਿਹੜੇ ਮਟੌਰ ਥਾਣੇ ਜਿਹੜੇ ਐਸਐਚਓ ਅਮਨਦੀਪ ਕੰਬੋਜ, ਉਹਨਾਂ ਦੀ ਟੀਮ ਲਗਾਤਾਰ ਉੱਥੇ ਥ੍ਰੀ ਬੀ ਟੂ ਦੇ ਵਿੱਚ ਪੀਸੀਆਰ ਵੀ ਇੱਕ ਤੈਨਾਤ ਕੀਤੀ ਜਾਂਦੀ ਹੈ, ਲੇਕਿਨ ਕਈ ਵਾਰੀ ਇਹ ਵੀ ਨਹੀਂ ਦੇਖਿਆ ਜਾਂਦਾ ਲਗਾਤਾਰ ਜਿਸ ਤੇ ਪੀਸੀਆਰ ਇੱਕ ਫਸਟ ਮਾਰਕੀਟ 'ਚ ਖੜੀ ਹੈ ਤੇ ਜਿਹੜੀ ਹੁੱਲੜਬਾਜੀ ਉਹ ਦੂਸਰੀ ਮਾਰਕੀਟ ਦੇ ਵਿੱਚ ਵੀ ਕਈ ਵਾਰੀ ਸ਼ੁਰੂ ਹੋ ਜਾਂਦੀ ਹੈ ਜੀ।
ਦੇਖੋ, ਇੱਦਾਂ ਵੀ ਮੋਹਾਲੀ ਪੁਲਿਸ ਬਕਾਇਦਾ ਸਮੇਂ-ਸਮੇਂ 'ਤੇ ਸਾਰੀਆਂ ਮਾਰਕੀਟਾਂ 'ਚ ਆਪਦੀ ਕਾਰਵਾਈ ਰੈਗੂਲਰ ਕਰਦੀ ਰਹਿੰਦੀ ਹੈ, ਪਰ ਜਿੱਦਾਂ ਆਪਾਂ ਜਾਣਦੇ ਹਾਂ ਵੀ ਇੱਕ ਹੋਟ ਸਪੋਟ ਜਿਹੜਾ ਮਾਰਕੀਟ ਬਣ ਚੁੱਕਿਆ ਸੀਗਾ, ਈਵਨ ਆਪਾਂ ਤੁਸੀਂ ਸੋਸ਼ਲ ਮੀਡੀਆ 'ਤੇ ਵੀ ਦੇਖੋ, ਸੋਸ਼ਲ ਮੀਡੀਆ 'ਤੇ ਵੀ ਉਸ ਮਾਰਕੀਟ ਨੂੰ ਸਹੀ ਪ੍ਰੈਜ਼ੈਂਟ ਕਰਨ ਦੀ ਬਜਾਏ ਯੰਗਸਟਰਾਂ ਵੱਲੋਂ ਨੈਗੇਟਿਵ ਪ੍ਰੈਜ਼ੈਂਟ ਕਰਿਆ ਜਾਂਦਾ ਸੀ ਔਰ ਰਾਤ ਨੂੰ ਬਾਰਾਂ ਇੱਕ ਵਜੇ ਉੱਥੇ ਕੀ ਮਾਹੌਲ ਹੁੰਦਾ ਸੀਗਾ ਉਹ ਆਪਾਂ ਉਹ ਵੀ ਜਾਣਦੇ ਹਾਂ, ਔਰ ਸ਼ਾਮ ਨੂੰ ਉੱਥੇ ਕਿਵੇਂ ਜਿਹੜੇ ਮੁੰਡੇ ਕੁੜੀਆਂ ਕੀ ਉੱਥੇ, ਮੈਂ ਨਾਂ ਵੀ ਲੈਣ 'ਚ ਮੈਨੂੰ ਦੇਖੋ ਸ਼ਰਮ ਆਉਂਦੀ ਹੈ ਵੀ ਉਹ ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਉਸ ਮਾਰਕੀਟ ਨੂੰ ਪਹੁੰਚਾ ਤਾ ਸੀਗਾ। ਸੋ ਉੱਤੇ ਬਕਾਇਦਾ ਤੌਰ 'ਤੇ ਬੜੀ ਸਖਤ ਕਾਰਵਾਈ ਦੇਖੋ ਸਾਡੇ ਵੱਲੋਂ, ਕਮਿਸ਼ਨ ਵੱਲੋਂ, ਪ੍ਰਸ਼ਾਸਨ ਵੱਲੋਂ ਅਤੇ ਮਾਣਯੋਗ ਐਸ ਐਸ ਪੀ ਸਾਹਿਬ ਦੀਆਂ ਡਾਇਰੈਕਸ਼ਨਸ 'ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਸ ਪੀ ਸਿਟੀ ਦਿਲਪ੍ਰੀਤ ਜੀ ਵੱਲੋਂ ਕਰੀਆਂ ਗਈ ਹੈ। ਔਰ ਇੱਕ ਇਹਦੇ 'ਚ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਬਕਾਇਦਾ ਤੌਰ 'ਤੇ ਮੀਟਿੰਗ 'ਚ ਡਿਸਾਈਡ ਹੋਇਆ ਵੀ ਇੱਕ ਨੋਡਲ ਅਫਸਰ ਲਾਉਣਾ, ਉਹ ਨੋਡਲ ਅਫਸਰ ਉੱਥੇ ਲਾਇਆ ਗਿਆ। ਅੱਜ ਦੀ ਡੇਟ 'ਚ ਉੱਥੇ ਕੇ ਐਸ I level the police ਅਫਸਰ ਉਸੇ ਮਾਰਕੀਟ ਦਾ ਪ੍ਰੋਪਰ ਉੱਥੇ ਇੱਕ ਨੋਡਲ ਅਫਸਰ ਲੱਗਿਆ, ਜਿਹਦੇ 'ਚ ਵਪਾਰੀਆਂ ਨੂੰ ਸਟ੍ਰਿਕਟ ਹਦਾਇਤਾਂ ਨੇ ਵੀ ਤੁਸੀਂ ਕਿਸੇ ਨਾਲ ਉਲਝਣਾ ਨਹੀਂ, ਤੁਸੀਂ ਕਿਸੇ ਨਾਲ ਲੜਨਾ ਨਹੀਂ। ਕੋਈ ਵੀ ਬੰਦਾ ਸ਼ਹਿਰ ਦਾ ਮਾਹੌਲ ਖਰਾਬ ਕਰਦਾ, ਮਾਰਕੀਟ ਦਾ ਮਾਹੌਲ ਖਰਾਬ ਕਰਦਾ ਜਾਂ ਕਿਸੇ ਤਰੀਕੇ ਲਾਅ ਐਂਡ ਆਰਡਰ ਦੀ ਕਿਸੇ ਤਰੀਕੇ ਦੀ ਵੀ ਜਿਹੜੀ ਹੈਗੀ ਆ ਉਹਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦਾ, ਸੋ ਉਹ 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 ਲੋਕੀ ਉਹ ਲੋਕ ਵੀ ਔਰ ਮਾਰਕੀਟ ਦੇ ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਉਹ ਵੀ ਉਹਨਾਂ ਨੂੰ ਤੱਕ ਭੇਜ ਰਹੇ ਨੇ ਔਰ ਬਣਦੀ ਪੁਲਿਸ ਦੀ ਪੰਜ ਮਿੰਟਾਂ ਦੇ ਅੰਦਰ ਅੰਦਰ ਉਹ ਕਾਰਵਾਈ ਹੋ ਰਹੀ ਹੈ। ਔਰ ਇਹੀ ਕਰਕੇ ਅੱਜ ਜਿਹੜੇ ਥ੍ਰੀ ਬੀ ਟੂ ਦੇ ਵਿੱਚ ਜਿਸ ਚੀਜ਼ ਕਰਕੇ ਉਹ ਸ਼ਹਿਰ ਆਪਣਾ ਸਾਡਾ ਮਾਰਕੀਟ ਬਦਨਾਮ ਹੋਈ, ਸੋ ਉਸ 'ਤੇ ਜਿਹੜੀ ਆ ਉਹ ਠੱਲ ਪਈ ਆ।
ਇਹ ਵੀ ਦੇਖਿਆ ਨਾ, ਜਿਹੜੀ ਥ੍ਰੀ ਬੀ ਟੂ ਦੀ ਜਿਹੜੀ ਮਾਰਕੀਟ ਹੈ, ਲੋਕਾਂ ਵੱਲੋਂ ਪਹਿਲਾਂ ਤਾਂ ਕਿਹਾ ਜਾਂਦਾ ਸੀ ਅਸੀਂ ਥ੍ਰੀ ਬੀ ਟੂ ਦੀ ਮਾਰਕੀਟ 'ਚ ਜਾਣਾ ਹੈ, ਲੇਕਿਨ ਹੁਣ ਕਈਆਂ ਦੇ ਲੋਕਾਂ ਦੇ ਮੂੰਹ ਦੇ ਵਿੱਚ ਉੱਥੇ ਤਾਂ ਸਟੂਲਾ ਗੈਂਗ ਆ ਜੀ, ਸਟੂਲਾ ਮਾਰਕੀਟ ਜਾਣਾ। ਇੱਦਾਂ ਤੁਸੀਂ ਕਿਵੇਂ ਦੇਖਦੇ ਹੋ, ਇੱਕ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ?
ਨਿਸ਼ਾਨ ਜੀ, ਦੇਖੋ, ਮੈਂ ਫਿਰ ਇੱਕ ਬੇਨਤੀ ਤੁਹਾਡੇ ਰਾਹੀਂ ਸਭ ਨੂੰ ਕਰਨਾ ਚਾਹੁੰਦਾ। ਦੇਖੋ, ਇਹ ਸ਼ਹਿਰ ਸਾਡਾ, ਸਮਾਜ ਸਾਡਾ, ਆਪਾਂ ਸਮਾਜ ਨੂੰ ਕੀ ਸੇਧ ਦੇ ਰਹੇ ਹਾਂ ਔਰ ਕੀ ਅਸੀਂ ਸਮਾਜ ਪ੍ਰਤੀ ਸਾਡੀ ਕਿਹੜੀ ਜ਼ਿੰਮੇਵਾਰੀ ਹੈ। ਸੋ ਮੇਰੀ ਉਹਨਾਂ ਬੰਦਿਆਂ ਨੂੰ ਵੀ ਦੇਖੋ, ਮਾਰਕੀਟ 'ਚ ਐਜ਼ ਦੁਕਾਨਦਾਰ ਉਹ ਆਉਣ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਦੁਕਾਨਦਾਰੀ ਖਰਾਬ ਹੋਵੇ, ਪਰ ਜੇ ਤੁਸੀਂ ਲਾਅ ਐਂਡ ਆਰਡਰ ਨੂੰ ਹੱਥ 'ਚ ਲਾਓਗੇ ਔਰ ਤੁਸੀਂ ਉੱਥੇ ਇਹੋ ਜਿਹਾ ਮਾਹੌਲ ਕ੍ਰੀਏਟ ਕਰੋਗੇ ਜਿਹਦੇ ਨਾਲ ਯੰਗਸਟਰਸ ਕਰਕੇ ਆਮ ਬੰਦੇ ਆਪਣੀ ਫੈਮਿਲੀ ਨਾਲ ਤੋਂ ਡਰਨ, ਔਰ ਈਵਨ ਟੂ ਈਵਨ ਇਹ ਹਾਲਾਤ ਇਹਨਾਂ ਨੇ ਬਣਾਤੇ ਸੀਗੇ, ਮੈਂ ਦੱਸਣਾ ਤੁਹਾਨੂੰ ਚਾਹੁੰਦਾ ਵੀ ਦੁਕਾਨਦਾਰਾਂ ਦੀ ਆਪਦੀਆਂ ਫੈਮਿਲੀ ਸੱਤ ਵਜੇ ਤੋਂ ਬਾਅਦ ਆਉਣੋਂ ਹਟ ਗਏ। ਸੋ ਅਸੀਂ ਬਿਲਕੁਲ ਇਸ ਚੀਜ਼ ਨੂੰ ਟੋਲਰੇਟ ਦੇਖੋ ਨਹੀਂ ਕਰਾਂਗੇ ਔਰ ਇੱਥੇ ਸਖਤ ਐਕਸ਼ਨ ਅਸੀਂ ਹੁਣ ਵੀ ਲਿਆ ਔਰ ਅੱਗੇ ਵੀ ਲਵਾਂਗੇ ਔਰ ਇੱਥੇ ਪਹਿਰਾ ਦਿੰਦੇ ਰਹਾਂਗੇ ਜਦ ਤੱਕ ਇਹ ਬੰਦੇ ਜਿਹੜੇ ਨੇ ਜਾਂ ਤਾਂ ਇਹ ਸੁਧਰਦੇ ਨਹੀਂ ਜਾਂ ਇਹ ਆਪਦੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਜਦ ਤੱਕ ਕਾਨੂੰਨ ਜਿਹੜਾ ਹੈਗਾ ਉਹ ਆਪਦੀ ਕਾਰਵਾਈ ਕਰ ਰਿਹਾ ਔਰ ਕਰਦਾ ਰਹੂਗਾ।
ਸਰ, ਇੱਕ ਕੱਲ੍ਹ ਵੀ ਤੁਹਾਡੇ ਵੱਲੋਂ ਮੋਹਾਲੀ ਫੇਸ ਇੱਕ ਦੀ ਜਿਹੜੀ ਮੋਟਰ ਮਾਰਕੀਟ ਹੈ ਜੀ, ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਸੀ ਦੁਕਾਨਦਾਰਾਂ ਦੇ ਨਾਲ। ਇਹ ਵੀ ਦੇਖਿਆ ਜਾਂਦਾ ਦੁਕਾਨਦਾਰਾਂ ਵੱਲੋਂ ਇੱਕ ਗ੍ਰੀਨ ਬੈਲਟ ਦੇ ਵਿੱਚ ਕਬਜ਼ਾ ਕੀਤਾ ਹੋਇਆ, ਠੀਕ ਹੈ, ਰੋਡ ਦੇ ਉੱਪਰ ਮੋਟਰਸਾਈਕਲ ਵਾਹੀਕਲ ਰੋਡ 'ਤੇ ਖੜ੍ਹਾ ਕੇ ਠੀਕ ਕੀਤੇ ਜਾਂਦੇ ਆ। ਕੋਈ ਉੱਨੀ ਉੱਨੀ ਇੱਕੀ ਗੱਲ ਹੋ ਜਾਏ, ਕੋਈ ਵੱਡਾ ਹਾਦਸਾ ਹੋ ਜਾਏ, ਇਸ ਦੇ ਜ਼ਿੰਮੇਵਾਰ ਮੀਟਿੰਗਾਂ ਤਾਂ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ, ਪਰ ਉਹਨਾਂ ਉਹਨਾਂ ਦੇ ਕੋਈ ਕੰਨਾਂ 'ਤੇ ਜੂੰ ਨਹੀਂ ਸਰਕਦੀ ਨਾ ਜੀ।
ਦੇਖੋ, ਮੈਂ ਤੁਹਾਨੂੰ ਅੱਜ ਇੱਕ ਇਹਦੇ 'ਚ ਐਡ ਔਨ ਕਰਨਾ ਚਾਹੁੰਦਾ, ਜਿਹੜੇ ਮੋਟਰ ਮਾਰਕੀਟ 'ਤੇ ਦੁਕਾਨਦਾਰਾਂ ਨਾਲ ਸਾਡੀ ਮੀਟਿੰਗ ਹੋਈ, ਉਹਦਾ ਬੇਸਿਕਲੀ ਦੇਖੋ ਇੱਕ ਏਜੰਡਾ ਸੀ। ਉਹ ਵੀ ਵਿਚਾਰੇ ਕਿਸੇ ਤਰੀਕੇ ਗ੍ਰੀਨ ਬੈਲਟਸ ਜਿਹੜੀਆਂ ਤੁਸੀਂ ਕਹਿ ਰਹੇ ਹੋ, ਮੇਰੇ ਨੋਟਿਸ ਐਗਜ਼ੈਕਟ ਗ੍ਰੀਨ ਬੈਲਟ ਤਾਂ ਨਹੀਂ ਆਈ, ਪਰ ਹਾਂ ਸ਼ਾਇਦ ਥੋੜ੍ਹਾ ਉੱਥੇ ਪਾਰਕਿੰਗ ਦਾ ਇਸ਼ੂ ਹੈਗਾ। ਦੇਖੋ, ਉਹਨਾਂ ਬੰਦਿਆਂ ਦੇ ਦੋ ਹਜ਼ਾਰ ਸਤਾਰਾਂ 'ਚ ਪਿਛਲੀ ਸਰਕਾਰ ਵੇਲੇ ਗਮਾਡਾ ਨੇ ਪੈਸੇ ਲੈ ਲਏ, ਦੁਕਾਨਾਂ ਅੱਜ ਤੱਕ ਉਹਨਾਂ ਨੂੰ ਅਲਾਟ ਨਹੀਂ ਕਰੀਆਂ, ਔਰ ਮਾਨ ਸਾਹਿਬ ਦੀ ਸਰਕਾਰ 'ਚ ਹੁਣ ਉਹਨਾਂ ਨੂੰ ਦੁਕਾਨਾਂ ਅਲਾਟ ਹੋਈਆਂ ਨੇ। ਸੋ ਉਹ ਬੜੀ ਜਲਦੀ ਜਿਹੜਾ ਹੈਗਾ ਉਹ ਆਲਰੇਡੀ ਸ਼ਿਫਟਿੰਗ ਮੂਡ 'ਚ ਨੇ। ਉਹ ਚਾਹੁੰਦੇ ਨੇ ਵੀ ਸਾਨੂੰ ਸਹੀ ਜਗ੍ਹਾ ਮਿਲੇ, ਪ੍ਰੋਪਰ ਪਾਰਕਿੰਗ ਵਾਲੀ ਮਿਲੇ। ਉਹਦੇ ਵਿੱਚ ਸਰਕਾਰ ਰਾਹੀਂ ਗਮਾਡਾ ਰਾਹੀਂ ਟਾਈ ਅਪ ਹੋਣ ਤੋਂ ਬਾਅਦ ਉਹਨਾਂ ਨੂੰ ਛਿਆਹਠ ਸੈਕਟਰ ਦੇ ਵਿੱਚ ਜਗ੍ਹਾ ਅਲਾਟ ਕਰ ਦਿੱਤੀ ਗਈ ਹੈ। ਉਹਦੇ ਪੋਜੈਸ਼ਨ ਜਿਹੜੇ ਨੇ ਮੈਨੂੰ ਲੱਗਦਾ ਥੋੜ੍ਹੇ ਦਿਨਾਂ 'ਚ ਮਿਲ ਜਾਣੇ। ਸੋ ਮੋਟਰ ਮਾਰਕੀਟ ਜਿਹੜੀ ਹੈ ਉੱਥੇ ਸ਼ਿਫਟ ਹੋ ਜੂਗੀ, ਬਕਾਇਦਾ ਤੌਰ 'ਤੇ ਉਹ ਕਲੀਅਰ ਹੋ ਜੂਗਾ।
ਪਰ ਸਾਡੀ
ਹਾਂ, ਕੋਈ ਅਗਰ ਕੋਈ ਦੇਖੋ ਅਗਰ ਕਿਸੇ ਗ੍ਰੀਨ ਬੈਲਟ ਦੇ ਵਿੱਚ ਕੋਈ ਇੱਦਾਂ ਕੋਈ ਪਾਰਕਿੰਗ ਦਾ ਇਸ਼ੂ ਹੈਗਾ ਤਾਂ ਅਸੀਂ ਉਹਨੂੰ ਟੇਕ ਅਪ ਕਰਾਂਗੇ, ਉਹਨੂੰ ਠੀਕ ਵੀ ਕਰਾਂਗੇ।
ਪਰ ਇਹ ਵੀ ਇਹ ਵੀ ਦੇਖਿਆ ਜਾਂਦਾ ਨਾ ਵਿਨੀਤ ਜੀ, ਜਿੱਦਾਂ ਲਗਾਤਾਰ ਅਸੀਂ ਮਕੈਨਿਕਾਂ ਨਾਲ ਗੱਲ ਕੀਤੀ ਸੀ, ਉਹਨਾਂ ਵੱਲੋਂ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਗਮਾਡਾ ਵੱਲੋਂ ਪੈਸੇ ਲਿੱਤੇ ਗਏ, ਦੁਕਾਨਾਂ ਵੀ ਦਿੱਤੀਆਂ ਜਾਣਗੀਆਂ, ਲੇਕਿਨ ਉਹਨਾਂ ਵੱਲੋਂ ਕਹੀ ਸਾਡੀ ਤਾਂ ਸੁਣਵਾਈ ਨਹੀਂ ਹੋ ਰਹੀ। ਲਗਾਤਾਰ ਦੋ ਹਜ਼ਾਰ ਸਤਾਰਾਂ ਤੋਂ ਪੈਸੇ ਤਾਂ ਲਿੱਤੇ ਜਾ ਰਹੇ, ਸਾਡੇ ਵੱਲੋਂ ਫੀਸਾਂ ਭਰੀਆਂ ਜਾ ਰਹੀਆਂ, ਪਰ ਸਾਡੀ ਹਜੇ ਨਾ ਤਾਂ ਕੋਈ ਸੁਣੀ ਹੈ ਅਤੇ ਨਾ ਹੀ ਸਾਨੂੰ ਕਿਸੇ ਗੱਲ ਦਾ ਹਜੇ ਕੋਈ ਪਤਾ ਹੈ ਜੀ।
ਦੇਖੋ, ਮੈਂ ਉਹਦੇ 'ਚ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਦੋ ਹਜ਼ਾਰ ਸਤਾਰਾਂ 'ਚ ਗਮਾਡਾ ਨੇ ਇਹਨਾਂ ਤੋਂ ਪੈਸੇ ਲੈ ਲਏ ਪਰ ਇਹਨਾਂ ਨੂੰ ਦੁਕਾਨਾਂ ਨਹੀਂ ਦਿੱਤੀਆਂ, ਅਤੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਅਸੀਂ ਉਹ ਮੈਟਰ ਟੇਕ ਅਪ ਕਰਕੇ ਹੁਣ ਅਸੀਂ ਲੈਟਰ ਆਫ ਇੰਟੈਂਟ ਜਿਹੜੇ ਉਹਨਾਂ ਨੂੰ ਜਾਰੀ ਕਰਾ ਦਿੱਤੇ ਨੇ। ਲੈਟਰ ਆਫ ਇੰਟੈਂਟ ਤੋਂ ਪੰਦਰਾਂ ਵੀਹ ਦਿਨ ਬਾਅਦ, ਹੱਦ ਮਹੀਨੇ ਕੁ ਬਾਅਦ ਇੱਕ ਪ੍ਰੋਸੈਸ ਹੁੰਦਾ, ਉਹਦੇ 'ਚ ਉਹਨਾਂ ਨੂੰ ਅਲੋਟਮੈਂਟ ਲੈਟਰ ਮਿਲ ਜਾਣਗੇ ਔਰ ਉਹ ਖੁਸ਼ ਨੇ, ਉਹ ਖੁਸ਼ ਨੇ, ਉਹ ਵੀ ਚਾਹੁੰਦੇ ਨੇ ਵੀ ਸਾਨੂੰ ਸਹੀ ਜਗ੍ਹਾ ਮਿਲੇ। ਪਰ ਮੈਂ ਦੇਖੋ ਹੈਰਾਨੀ ਦੀ ਗੱਲ ਇਹ ਕਹਿਣਾ ਚਾਹੁੰਦਾ ਵੀ ਪਿਛਲੀਆਂ ਸਰਕਾਰਾਂ ਨੇ ਕਰਿਆ ਕਿਆ, ਇੱਕ ਮਕੈਨਿਕ ਭਰਾਵਾਂ ਤੋਂ ਤੁਸੀਂ ਇੱਕ ਵਿਚਾਰੇ ਪਹਿਲਾਂ ਇਕਨੋਮਿਕਲੀ ਆਪਾਂ ਵੀ ਜਾਣਦੇ ਹਾਂ ਵੀ ਵਿਚਾਰੇ ਕਿੰਨੇ ਕੁ ਕੈਪੇਬਲ ਵਿਚਾਰੇ ਹੁੰਦੇ ਨੇ, ਉਹਨਾਂ ਤੋਂ ਤੁਸੀਂ ਦੋ ਹਜ਼ਾਰ ਸਤਾਰਾਂ ਦੇ ਪੈਸੇ ਲਈ ਬੈਠੇ ਔਰ ਦੁਕਾਨਾਂ ਨਹੀਂ ਦਿੰਦੇ ਉਹਨਾਂ ਨੂੰ। ਸੋ ਦੇਖੋ, ਮਾਨ ਸਾਹਿਬ ਦੀ ਸਰਕਾਰ 'ਚ ਉਹ ਬਹੁਤ ਵੱਡਾ ਰਿਲੀਫ ਉਹਨਾਂ ਵਾਸਤੇ ਵੀ ਹੈ, ਸ਼ਹਿਰ ਵਾਸੀਆਂ ਵਾਸਤੇ। ਔਰ ਜਿਹੜੀ ਟ੍ਰੈਫਿਕ ਕੰਜਕਸ਼ਨ ਦੀ ਤੁਸੀਂ ਦੇਖੋ ਗੱਲ ਕਰਦੇ ਹੋ, ਦੇਖੋ ਗੱਡੀ ਨੇ ਠੀਕ ਹੋਣਾ, ਉਹਨੇ ਤਾਂ ਖੜ੍ਹਨਾ ਹੀ ਹੈ ਕਿਤੇ, ਬਟ ਇਹ ਹੈ ਵੀ ਉਹ ਪ੍ਰੋਪਰ ਰਿਲੀਫ ਸ਼ਹਿਰ ਵਾਸੀਆਂ ਨੂੰ ਵੀ ਔਰ ਸਾਡੇ ਮਕੈਨਿਕ ਭਰਾਵਾਂ ਨੂੰ ਵੀ ਮਿਲਣ ਜਾ ਰਿਹਾ। ਪ੍ਰੋਪਰ ਏਅਰਪੋਰਟ ਦੇ ਨਾਲ ਉਹਨਾਂ ਨੂੰ ਛਿਆਹਠ ਸੈਕਟਰ ਦੇ ਵਿੱਚ ਬਲਕ ਮਟੀਰੀਅਲ ਮਾਰਕੀਟ ਦੇ ਕੋਲ ਜਗ੍ਹਾ ਅਲਾਟ ਕਰ ਦਿੱਤੀ ਗਈ ਹੈ। ਉਹਨਾਂ ਦੇ ਸਿਰਫ ਅਲੋਟਮੈਂਟ ਲੈਟਰ ਜਿਹੜੇ ਨੇ ਉਹ ਜਾਰੀ ਹੋਣਗੇ ਔਰ ਉਹ ਬਕਾਇਦਾ ਉਹ ਆਪਣੀਆਂ ਦੁਕਾਨਾਂ ਬਣਾ ਕੇ ਉਹ ਸ਼ੁਰੂ ਕਰ ਸਕਦੇ ਨੇ। ਉੱਥੇ ਇਨਫਰਾਸਟ੍ਰਕਚਰ ਉੱਥੇ ਪੂਰਾ ਕੰਪਲੀਟ ਹੋ ਚੁੱਕਿਆ।
ਅਲੋਟਮੈਂਟ ਅਲੋਟਮੈਂਟ ਲੈਟਰ ਤੋਂ ਬਾਅਦ ਉਹਨਾਂ ਹੁਣੇ ਵੀ ਦੇਖਿਆ ਜਾਂਦਾ ਦੁਕਾਨਦਾਰ 'ਚ ਖੁਸ਼ੀ ਦਾ ਲਹਿਰ ਵੀ ਦੇਖਿਆ ਜਾਂਦਾ। ਅਲੋਟਮੈਂਟ ਮਿਲਣ ਤੋਂ ਬਾਅਦ ਉਹਨਾਂ ਨੂੰ ਜਿਹੜੀ ਉਹਦੀ ਸਰਵਿਸ ਹੈ, ਕਦੋਂ ਤੋਂ ਉਹ ਦੁਕਾਨਾਂ ਆਪਣੀਆਂ ਸ਼ੁਰੂਆਤ ਕਰ ਦੇਣਗੇ?
ਦੇਖੋ, ਅਲੋਟਮੈਂਟ ਲੈਟਰ ਤਾਂ ਮਿਲਣ ਦਾ ਪਰਪਸ ਇਹੀ ਹੁੰਦਾ ਵੀ ਤੁਸੀਂ ਅਲੋਟਮੈਂਟ ਲੈਟਰ ਮਿਲ ਗਿਆ, ਤੁਸੀਂ ਸਵੇਰ ਤੋਂ ਬਣਾ ਲਓ। ਉਹ ਬਣਾਉਣੀ ਹੈ ਦੇਖੋ ਉਹਨਾਂ ਨੇ ਹੈ, ਗੌਰਮੈਂਟ ਜਿਹੜੀ ਹੈ ਗਮਾਡਾ ਉਹਨਾਂ ਨੂੰ ਲੈਂਡ ਦੇ ਰਹੀ ਹੈ, ਉਹਦਾ ਡਰਾਅ ਆਲਰੇਡੀ ਕੱਢ ਕੇ ਜਿਹੜੀ ਹੁਣ ਸਿਸਟਮ ਅਲੋਟਮੈਂਟ ਲੈਟਰ ਕਹਿੰਦਾ ਉਹ 'ਚ ਬਕਾਇਦਾ ਨੰਬਰ ਦਾ ਆ ਜਾਊਗਾ ਵੀ ਸੋਲਾਂ ਨੰਬਰ ਦੁਕਾਨ ਤੈਨੂੰ ਹੈ, ਤਾਂ ਉਹ ਆਪਦੀ ਜਿਹੜੀ ਦੁਕਾਨ ਬਣਾ ਸਕਦਾ।
ਓਕੇ
ਉਹਦੇ 'ਚ ਕੋਈ ਨਹੀਂ, ਇਨਫਰਾਸਟ੍ਰਕਚਰ ਉੱਥੇ ਪੂਰਾ ਤਿਆਰ ਹੈ। ਔਰ ਸਿਰਫ ਐਂਡ ਸਿਰਫ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਅਣਗਹਿਲੀ ਕਰੀ, ਉਹਨਾਂ ਨਾਲ ਜਿਹੜਾ ਬਹੁਤ ਧੋਖਾ, ਮੈਂ ਤਾਂ ਇਹ ਕਹੂੰਗਾ ਵੀ ਉਹਨਾਂ ਨੂੰ ਮਜਬੂਰੀ 'ਚ ਉਹਨਾਂ ਨੂੰ ਵਿਚਾਰਿਆਂ ਨੂੰ ਗਲਤ ਜਗ੍ਹਾ 'ਤੇ ਆਪਦਾ ਜਿਹੜਾ ਕੰਮ ਹੈਗਾ ਉਹ ਕਰਨਾ ਪਿਆ। ਸੋ ਪ੍ਰੋਪਰ ਹੁਣ ਬਿਲਕੁਲ ਇੱਜ਼ਤ ਨਾਲ ਬੜੇ ਵਧੀਆ ਤਰੀਕੇ ਨਾਲ ਉਹ ਆਪਦਾ ਕੰਮ ਕਰਨਗੇ ਔਰ ਉੱਥੇ ਕਿਸੇ ਚੀਜ਼ ਦੀ ਵੀ ਕੋਈ ਇਨਫਰਾਸਟ੍ਰਕਚਰ ਦੀ ਕੋਈ ਕਮੀ ਨਹੀਂ।
ਸਰ, ਤੀਸਰਾ ਮੇਰਾ ਕੁਐਸਚਨ ਹੈ, ਮੋਹਾਲੀ ਨਗਰ ਨਿਗਮ ਲਗਾਤਾਰ ਪੂਰੇ ਮੋਹਾਲੀ ਸ਼ਹਿਰ ਦੇ ਵਿੱਚ ਕਾਰਵਾਈ ਕਰ ਰਿਹਾ, ਨਜਾਇਜ਼ ਰੇਹੜੀਆਂ ਫੜੀਆਂ ਤੇ ਚੱਕ ਰਿਹਾ, ਸੁਪਰਡੈਂਟ ਅਲੱਗ-ਅਲੱਗ ਜਗ੍ਹਾ 'ਤੇ ਜਿੱਥੇ ਉਹਨਾਂ ਨੂੰ ਕੋਈ ਜਗ੍ਹਾ ਦਿਖਦੀ ਹੈ ਉੱਥੋਂ ਲਗਾਤਾਰ ਕਾਰਵਾਈ ਕਰ ਰਹੇ। ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੇ ਬਰਾਂਡੇ ਨੇ ਮਾਰਕੀਟ ਦੇ ਵਿੱਚ, ਮਾਰਕੀਟ ਦੇ ਜਿਹੜੇ ਬਰਾਂਡੇ, ਜੋ ਤੁਹਾਡੀ ਮਾਰਕੀਟ ਹੈ, ਬਰਾਂਡਿਆਂ ਦੇ ਵਿੱਚ ਕਬਜ਼ਾ ਕੀਤਾ ਹੁੰਦਾ, ਉਹਨਾਂ ਵੱਲੋਂ ਕਿਉਂ ਨਹੀਂ ਕ ਮਤਲਬ ਉਹਨਾਂ 'ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜੀ?
ਨਿਸ਼ਾਨ ਜੀ, ਦੇਖੋ, ਸਮੇਂ-ਸਮੇਂ 'ਤੇ ਕਾਰਵਾਈ ਹਰ ਜਗ੍ਹਾ ਹੁੰਦੀ ਹੈ। ਇਹ ਹੈ ਵੀ ਕਿਤੇ ਕਾਰਵਾਈ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਕੋਈ ਛੱਡਿਆ ਜਾਂਦਾ। ਹਾਂ, ਜਿੱਥੇ ਕੋਈ ਇਲੀਗਲ ਕੰਮ ਆ ਤਾਂ ਇਲੀਗਲ ਤਾਂ ਇਲੀਗਲ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਇਲੀਗਲ ਰੇਹੜੀ ਵੈਂਡਰਸ ਹੈ। ਸੋ ਨਾਲ ਹੀ ਦੇਖੋ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਅਗਰ ਦੁਕਾਨਦਾਰ ਦਾ ਸਮਾਨ ਇੱਕ ਫੁੱਟ ਬਾਹਰ ਬਰਾਂਡੇ 'ਚ ਜਾਂਦਾ ਤਾਂ ਉਹ ਇਲੀਗਲ, ਤਾਂ ਜਿਹੜੇ ਰੇਹੜੀ ਫੜੀਆਂ ਆ ਕਾਰਪੋਰੇਸ਼ਨ ਦੇ ਵਿੱਚ ਦੇ ਕਰਕੇ ਅੱਜ ਇਹ ਕਿਹਦੇ ਕਰਕੇ ਉਹ ਲੱਗੀਆਂ ਹੋਈਆਂ ਨੇ, ਸ਼ਹਿਰ ਦੀਆਂ ਪਾਰਕਿੰਗਾਂ ਦੇ ਵਿੱਚ ਲੱਗੀਆਂ ਨੇ, ਔਰ ਇਹ ਹਾਲਾਤ ਇਹਨਾਂ ਨੇ ਬਣਾਤੇ ਵੀ ਸ਼ਹਿਰ ਦੀ ਮਾਰਕੀਟ ਦੇ ਵਿੱਚ ਕੋਈ ਬੰਦਾ ਗੁੱਚੀ ਦਾ ਸ਼ੋਰੂਮ ਪੰਜਾਹ ਲੱਖ ਦੀ ਫਰੈਂਚਾਈਜ਼ੀ ਲਈ ਬੈਠਾ, ਉਹਦੇ ਸਾਹਮਣੇ ਇਲੀਗਲ ਵੈਂਡਰ ਉਹਦਾ ਹੀ ਸਮਾਨ ਪੰਜ ਸੌ ਰੁਪਏ 'ਚ ਵੇਚੀ ਜਾਂਦਾ। ਸੋ ਇਲੀਗੈਲਿਟੀ ਤਾਂ ਉੱਥੇ ਵੀ ਹੈਗੀ ਹੈ। ਇਹ ਨਹੀਂ ਆਪਾਂ ਕਹਿ ਸਕਦੇ ਵੀ ਦੁਕਾਨਦਾਰ ਦੇਖੋ ਕੋਈ ਪਰੇਸ਼ਾਨ ਆ, ਦੁਕਾਨਦਾਰ ਵੀ ਅਗਰ ਕਰਦਾ ਤਾਂ ਅਸੀਂ ਉਹਨੂੰ, ਮੈਂ ਉਹਨੂੰ ਗੱਲ ਨੂੰ ਇਹ ਨਹੀਂ ਜਸਟੀਫਾਈ ਕਰਦਾ ਨਹੀਂ ਵੀ ਉਹ ਲੀਗਲ ਹੈ, ਪਰ ਜਿਹੜੇ ਸੌ ਪਰਸੈਂਟ ਲੀਗਲ ਹੈ ਉਹਨਾਂ 'ਤੇ ਕਾਰਵਾਈ ਦੇਖੋ ਹੋਣੀ ਚਾਹੀਦੀ ਹੈ। ਅੱਜ ਥ੍ਰੀ ਬੀ ਟੂ ਸੱਤ ਫੇਜ਼ ਕੀ ਮਾਹੌਲ ਹੈ, ਤੁਸੀਂ ਦੇਖੋ ਤੇ ਗੱਡੀ ਖੜਾਉਣ ਦੀ ਜਗ੍ਹਾ ਨਹੀਂ। ਸੋ ਅਗਰ ਇਹ ਉਹ ਉਹ ਮਾਫੀਆ 'ਤੇ ਵੀ ਜਿਹੜੀ ਕਾਰਵਾਈ ਹੈ ਉਹ ਅਸੀਂ ਅੱਜ ਦੀ ਡੇਟ 'ਚ ਵਪਾਰੀ ਵੀ ਦੇਖੋ ਉਹ ਤੋਂ ਦੁਖੀ ਨੇ, ਸਾਰੇ ਉਹ ਤੋਂ ਦੁਖੀ ਨੇ, ਲੋਕ ਵੀ ਬੜੇ ਦੁਖੀ ਨੇ। ਸੋ ਉਹਨਾਂ 'ਤੇ ਵੀ ਜਿਹੜੀ ਕਾਰਵਾਈ ਹੈ ਉਹ ਨਾਲ ਬਰਾਬਰ ਜਿਹੜੀ ਆ ਉਹ ਉਹ ਹੋ ਰਹੀ ਹੈ ਔਰ ਹੋਣੀ ਵੀ ਚਾਹੀਦੀ ਹੈ।
ਤੇ ਇਹ ਵੀ ਦੇਖਿਆ ਜਾਂਦਾ ਹੁਣ ਜਿਸ ਤਰ੍ਹਾਂ ਮਾਰਕੀਟ ਦੀ ਦੁਕਾਨ ਹੈ, ਕੋਈ ਰੇਹੜੀ ਫੜੀ ਵਾਲਾ ਕਿਸੇ ਸ਼ੋਰੂਮ ਦੇ ਸਾਹਮਣੇ ਦੁਕਾਨ ਲਾਉਂਦਾ, ਇਹ ਵੀ ਦੇਖਿਆ ਜਾਂਦਾ ਕੋਈ ਦੁਕਾਨਦਾਰ ਉਸ ਰੇਹੜੀ ਵਾਲੇ ਤੋਂ ਕਿਰਾਇਆ ਵੀ ਲਿੱਤਾ ਜਾਂਦਾ ਕਿ ਮੇਰੇ ਸ਼ੋਰੂਮ ਦੇ ਸਾਹਮਣੇ ਵਾਲੇ, ਇਸ ਤਰ੍ਹਾਂ ਕੁਝ ਹੈ ਜੀ?
ਨਿਸ਼ਾਨ ਜੀ, ਦੇਖੋ, ਮੈਂ ਮੇਰੇ ਕੋਲ ਅੱਜ ਤੱਕ, ਮੈਂ ਮੋਹਾਲੀ ਵਪਾਰ ਮੰਡਲ ਦਾ ਪ੍ਰਧਾਨ ਅਤੇ ਮੋਹਾਲੀ ਵਪਾਰ ਮੰਡਲ ਦੇ ਜ਼ਿਲ੍ਹੇ ਦਾ ਵੀ ਮੈਂ ਪ੍ਰਧਾਨ, ਆਲਮੋਸਟ ਮੈਨੂੰ ਦਸ ਬਾਰਾਂ ਸਾਲ ਹੋਣ ਹੋਣ ਵਾਲੇ ਹੋ ਗਏ, ਅੱਛਾ ਹੋ ਗਏ ਇਨਫੈਕਟ। ਮੇਰੀ ਨੋਟਿਸ ਅੱਜ ਤੱਕ ਇਹ ਮਾਮਲਾ ਕਦੀ ਨਹੀਂ ਆਇਆ ਵੀ ਕਿਸੇ ਦੁਕਾਨਦਾਰ ਨੇ ਆਪ ਰੇਹੜੀ, ਦੁਕਾਨਦਾਰ ਕਿਉਂ ਰੇਹੜੀ ਲਵਾਊਗਾ? ਸਿਰਫ ਇਹ ਦੁਕਾਨਦਾਰਾਂ ਨੂੰ ਇੱਕ ਬਦਨਾਮ ਕਰਨ ਦੀ ਸਾਜ਼ਿਸ਼ ਹੈ ਵੀ ਹਾਂ ਦੁਕਾਨਦਾਰ ਆਪਦੇ ਮੂਹਰੇ ਲਾਉਂਦਾ। ਦੇਖੋ, ਅੱਜ ਕਿਸੇ ਇੱਕ ਦੁਕਾਨ ਦੇ ਮੂਹਰੇ ਲਾਊਗਾ ਤਾਂ ਨਾਲ ਦਾ ਤੁਹਾਨੂੰ ਵੈਸੇ ਹੀ ਪਰੇਸ਼ਾਨ ਕਰੂਗਾ, ਨਾਲ ਦਾ ਦੁਕਾਨਦਾਰ ਕਿਤੇ ਖੁਸ਼ ਹੋਊਗਾ? ਕਿਉਂਕਿ ਉਹ ਜੋ ਸਮਾਨ ਵੇਚੂਗਾ ਉਹਦੀ ਆਲਰੇਡੀ ਉਸ ਸ਼ੋ ਉਸੀ ਮਾਰਕੀਟ 'ਚ ਮੰਨ ਲਓ ਉਹ ਕੱਪੜੇ ਦੇ ਕੋਈ ਬੈਗ ਵੇਚਣ ਲੱਗਦਾ ਜਾਂ ਕੋਈ ਬੂਟ ਵੇਚਦਾ ਇਲੀਗਲ ਕੋਈ ਬਾਹਰ, ਜੇ ਤੁਸੀਂ ਕਹਿੰਦੇ ਹੋ ਵੀ ਦੁਕਾਨਦਾਰ ਲਵਾਊਗਾ ਤਾਂ ਉਸ ਮਾਰਕੀਟ 'ਚ ਉਸ ਟਰੇਡ ਦੀਆਂ ਦੁਕਾਨਾਂ ਵੀ ਹੋਣਗੀਆਂ, ਉਹ ਕਿਵੇਂ ਨਾਲ ਲੱਗਣ ਦੇ ਦੇਣਗੇ ਉਹਨੂੰ? ਸੋ ਇਹ ਸਿਰਫ ਬੇਬੁਨਿਆਦ ਗੱਲ ਹੈ ਵੀ ਕੋਈ ਵਪਾਰੀ ਕੁਛ ਪੈਸੇ ਦੇ ਲਾਲਚ ਉਹਨਾਂ ਦਾ ਵਪਾਰੀ ਬਿਲਕੁਲ ਨਹੀਂ ਲਵਾਉਂਦਾ ਇਹ। ਹਾਂ, ਫਿਰ ਮੈਂ ਤੁਹਾਨੂੰ ਇਹ ਗੱਲ ਇਸਦੇ ਤੁਹਾਡੇ ਰਾਹੀਂ ਸਭ ਨੂੰ ਕਹਿਣਾ ਚਾਹੁੰਦਾ, ਦੇਖੋ, ਜੋ ਕੱਲ ਇਲੀਗਲ ਆ ਉਹ ਇਲੀਗਲ ਆ, ਕੋਈ ਚਾਹੇ ਦੁਕਾਨਦਾਰ ਹੈ, ਕੋਈ ਇਲੀਗਲ ਵੈਂਡਰ ਹੈ, ਕਾਨੂੰਨ ਦੀ ਪਾਲਣਾ ਦੇਖੋ, ਇੱਕ ਕਾਨੂੰਨ ਇੱਕ ਸ਼ਹਿਰ ਜਿਹੜਾ ਹੈਗਾ ਉਹ ਇੱਕ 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 ਡੈਕੋਰਮ ਨਾਲ ਚੱਲਦਾ। ਸੋ ਉਹਦੇ ਉਹਦੇ 'ਚੋਂ ਅਗਰ ਕੋਈ ਬਾਹਰ ਹੈ ਤਾਂ ਉਹਦੀ ਕਾਰਵਾਈ ਦੇਖੋ ਉਹ ਸਮੇਂ-ਸਮੇਂ 'ਤੇ ਕਾਰਪੋਰੇਸ਼ਨ ਕਰਦੀ ਹੈ, ਸਾਡਾ ਉਹਦੇ 'ਚ ਕੋਈ ਰੋਲ ਨਹੀਂ ਹੁੰਦਾ। ਪਰ ਅਸੀਂ ਇਹ ਗੱਲ ਜ਼ਰੂਰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਮਾਰਕੀਟਾਂ ਦੇ ਵਿੱਚ ਸੌ 'ਚੋਂ ਸੌ ਪਰਸੈਂਟ ਇਲੀਗਲ ਰੇਹੜੀ ਫੜੀ ਦੇਖੋ ਲੱਗ ਰਹੀ ਹੈ, ਉਹ ਕਿਹਦੇ ਸ਼ਹਿਰ 'ਤੇ ਲੱਗ ਰਹੀ ਹੈ? ਸੋ ਉਹ 'ਤੇ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ।
ਦੇਖੋ, ਰੇਹੜੀ ਫੜੀ ਆਪਾਂ ਗੱਲ ਕਰ ਰਹੇ ਹਾਂ, ਕਿੰਨੇ ਸਾਲਾਂ ਤੋਂ ਮੋਹਾਲੀ ਸ਼ਹਿਰ ਦੇ ਵਿੱਚ ਰੇਹੜੀ ਵੀ ਲਾ ਰਹੇ ਫੜੀ, ਕੋਈ ਕਈ ਅਲੱਗ-ਅਲੱਗ ਦੁਕਾਨਾਂ ਲਾ ਰਹੇ, ਉਹਨਾਂ ਦੇ ਵੱਲੋਂ ਮੋਹਾਲੀ ਨਗਰ ਨਿਗਮ ਦੇ ਵੱਲੋਂ ਲਾਇਸੈਂਸ ਬਣਾਏ ਗਏ, ਉਹਨਾਂ ਦੀ ਪਰਚੀਆਂ ਕੱਟੀਆਂ ਜਾਂਦੀਆਂ, ਰਸੀਦਾਂ ਕੱਟੀਆਂ ਜਾਂਦੀਆਂ, ਲੇਕਿਨ ਰੇਹੜੀ ਵਾਲੇ ਵੱਲੋਂ ਕਿਹਾ ਜਾਂਦਾ ਕਿ ਸਾਡੀਆਂ ਰਸੀਦਾਂ ਕੱਟਣ ਦੇ ਬਾਵਜੂਦ ਵੀ ਕਾਰਪੋਰੇਸ਼ਨ ਵਾਲੇ ਸਾਨੂੰ ਚੱਕ ਕੇ ਲੈ ਜਾਂਦੇ, ਸਾਡੀਆਂ ਰੇਹੜੀਆਂ ਚੱਕ ਕੇ ਲੈ ਜਾਂਦੇ, ਬਾਅਦ 'ਚ ਸਾਡੇ 'ਤੇ ਜੁਰਮਾਨਾ ਲਾਇਆ। ਜਿਹੜੀ ਉਹ ਪਰਚੀਆਂ ਦੇ ਪੈਸੇ ਕਟਾਉਂਦੇ, ਉਹ ਕਾਹਦੇ ਕਟਾਉਂਦੇ ਆ ਜੀ?
ਦੇਖੋ, ਇਹ ਨਾ ਬਹੁਤ ਤੁਹਾਡਾ ਵਧੀਆ ਸਵਾਲ ਹੈ।
ਮੈਂ ਪਹਿਲਾਂ ਤਾਂ ਜਿਹੜੇ ਰੇਹੜੀ ਫੜੀ ਵਾਲੇ ਇਹ ਗੱਲ ਕਹਿੰਦੇ ਨੇ ਨਾ ਵੀ ਸਾਡੇ ਤੋਂ ਪਰਚੀ ਕਟਾਈ ਜਾਂਦੀ ਹੈ, ਦੇਖੋ ਪਰਚੀ ਕਾਰਪੋਰੇਸ਼ਨ ਕੱਟਦੀ ਹੈ, ਪਰ ਉਹ ਕੱਟਦੀ ਹੈ ਤੁਰਨ ਫਿਰ ਕੇ ਸਮਾਨ ਵੇਚਣ ਵਾਸਤੇ, ਕੋਈ ਜਗ੍ਹਾ ਅਲਾਟ ਨਹੀਂ ਹੈ।
ਹਾਂਜੀ ਹਾਂਜੀ ਠੀਕ ਹੈ।
ਅਗਰ ਪਰਚੀ ਤਾਂ ਇੱਕ ਟਾਊਨ ਵੈਂਡਿੰਗ ਜਾਂ ਇੱਕ ਵੈਂਡਰ ਦਾ ਕੰਮ ਤਾਂ ਸਿਰਫ ਗਲੀ ਗਲੀ ਜਾ ਕੇ ਸਮਾਨ ਵੇਚਣਾ। ਸੋ ਇਹ ਨਹੀਂ ਹੈ ਵੀ ਜੇ ਉਹਦੀ ਕੋਈ ਪਰਚੀ ਕੱਟ ਗਈ ਤਾਂ ਉਹ ਜਗ੍ਹਾ ਦਾ ਮਾਲਕ ਹੋ ਗਿਆ। ਅਗਰ ਪਰਚੀ ਕੱਟ ਕੇ ਤਿੰਨ ਸੌ ਰੁਪਏ ਦੀ ਜਾਂ ਚਾਰ ਸੌ ਰੁਪਏ ਦੀ ਪਰਚੀ ਕੱਟ ਕੇ ਉਹ ਜਗ੍ਹਾ ਦਾ ਮਾਲਕ ਅੱਠ ਬਾਏ ਦਸ ਦਾ ਹੈ, ਦਸ ਬਾਈ ਬਾਰਾਂ ਦਾ ਹੋ ਸਕਦਾ, ਫਿਰ ਬੂਥ ਸ਼ਹਿਰ ਲੋਕਾਂ ਨੇ ਸ਼ਹਿਰ 'ਚ ਲੈਣੇ ਕਾਹਦੇ ਵਾਸਤੇ ਆ? ਲੋਕੀ ਵੈਂਡਿੰਗ ਲਾਉਣ ਜਾਣ। ਸੋ ਇਹ ਬਿਲਕੁਲ ਬੇਬੁਨਿਆਦ ਗੱਲ ਹੈ। ਉਹਨਾਂ ਨੂੰ ਸਮਾਨ ਤੁਰ ਫਿਰ ਕੇ ਵੇਚਣ ਦੀ ਆਗਿਆ ਸਰਕਾਰ ਵੱਲੋਂ ਔਰ ਕਾਰਪੋਰੇਸ਼ਨ ਵੱਲੋਂ ਜਿਹੜੀ ਕੋਈ ਫੀਸ ਲਈ ਜਾਂਦੀ ਉਸ ਚੀਜ਼ ਦੀ ਹੁੰਦੀ ਹੈ ਵੀ ਉਹ ਗਲੀ ਗਲੀ ਜਾ ਕੇ ਆਪਦਾ ਸਮਾਨ ਵੇਚਣ। ਪਰ ਇਹ ਨਹੀਂ ਹੈ ਵੀ ਉਹ ਪੱਕਾ ਅੱਡਾ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਲਾ ਕੇ ਗੱਡ ਕੇ ਉਹ ਕਹਿਣ ਵੀ ਅਸੀਂ ਪੈਸੇ ਦਿੱਤੇ ਤਾਂ ਅਸੀਂ ਲੀਗਲੀ ਹੋ ਗਏ। It's not legal, it's totally illegal.
ਲੇਕਿਨ ਜਗ੍ਹਾ ਵੀ ਦਿੱਤੀ ਗਈ ਹੈ, ਛੇ ਫੇਸ ਦੇ ਵਿੱਚ ਸੁਹਾਣੇ ਬਣਾਈ ਗਈ ਹੈ, ਪ੍ਰੋਪਰ ਜਗ੍ਹਾ, ਰੇਹੜੀ ਫੜੀਆਂ ਵਾਲਿਆਂ ਨੂੰ ਪ੍ਰੋਪਰ ਜਗ੍ਹਾ ਬਣਾ ਕੇ ਦਿੱਤੀ। ਇਹ ਦੁਕਾਨਦਾਰ ਉੱਥੇ ਕਿਉਂ ਨਹੀਂ ਲਾਉਂਦੇ? ਕੀ ਕੋਈ ਵਜ੍ਹਾ ਆ ਰਹੀ ਹੈ, ਕੀ ਦਿੱਕਤ ਹੈ ਜੀ?
ਦੇਖੋ, ਉਹਦੇ 'ਚ ਮੈਂ ਦੱਸਦਾ, ਦੋ ਅਸੀਂ ਸਾਡੀ ਗੌਰਮੈਂਟ ਦੇ ਵਿੱਚ ਦੋ ਸਾਈਟਾਂ ਅਲਾਟ ਆਲਰੇਡੀ ਵੈਂਡਿੰਗ ਜ਼ੋਨ ਹੋ ਚੁੱਕੇ ਨੇ। ਉਹਦੇ 'ਚ ਹੁਣ ਭੇਜਣਾ ਤਾਂ ਕਾਰਪੋਰੇਸ਼ਨ ਨੇ ਹੈ। ਜਿਹੜੀ ਕਾਰਪੋਰੇਸ਼ਨ ਹੈ ਮੌਜੂਦਾ, ਇਹਨਾਂ ਨੇ ਲਾਇਸੈਂਸ ਉਹਨਾਂ ਨੂੰ ਦਿੱਤੇ ਨੇ, ਇਹਨਾਂ ਕੋਲ ਉਹਦਾ ਡਾਟਾ, ਇਹ ਉਹਨਾਂ ਨੂੰ ਸ਼ਿਫਟ ਕਰਾਉਣ। ਸੋ ਜ਼ਿੰਮੇਵਾਰੀ ਤਾਂ ਇਹਨਾਂ ਦੀ ਬਣਦੀ ਹੈ। ਦੇਖੋ, ਇਹ ਇਹ ਚੀਜ਼ ਦਾ ਮੈਂ ਫਿਰ ਤੁਹਾਨੂੰ ਦੱਸਦਾ, ਇਹਦਾ ਜਿਹੜਾ ਸਹੀ ਮਾਇਨੇ 'ਚ ਹੱਲ ਹੈ, ਇਹਨਾਂ ਨੂੰ ਉੱਥੇ ਲਿਜਾ ਕੇ ਇਹਨਾਂ ਦੀ ਜਿਹੜੀ ਪ੍ਰੋਪਰ ਜਗ੍ਹਾ ਇਹਨਾਂ ਨੂੰ ਮਿਲੀ ਆ, ਅਗਰ ਆਪਾਂ ਚੰਡੀਗੜ੍ਹ ਦੇਖੋ, ਚੰਡੀਗੜ੍ਹ ਵੀ ਮਿਲੀ ਹੈ, ਉਵੇਂ ਮੋਹਾਲੀ 'ਚ ਸ਼ਾਇਦ ਸੈਵਨਟੀ ਏਟ ਜਾਂ ਇੱਕ ਛੇ ਫੇਸ ਇੱਦਾਂ ਇਹੋ ਜਿਹੀ ਜਗ੍ਹਾ ਇਹਨਾਂ ਨੂੰ ਮਿਲੀਆਂ ਹੋਈਆਂ ਨੇ, ਉੱਥੇ ਇਹਨਾਂ ਨੂੰ ਸ਼ਿਫਟ ਕਰਾਉਣ, ਉੱਥੇ ਉਹ ਬਹਿ ਕੇ ਆਪਦਾ ਆਰਾਮ ਨਾਲ ਕੰਮ ਕਰਨ, ਕਿਸੇ ਨੂੰ ਕੀ ਤਕਲੀਫ ਹੈ?
ਠੀਕ ਹੈ ਜੀ। ਇਹ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਵਿਨੀਤ ਵਰਮਾ ਜੀ, ਜਿਨ੍ਹਾਂ ਨੂੰ ਮੋਹਾਲੀ ਸ਼ਹਿਰ ਦੀ ਰੇਹੜੀਆਂ ਦੀ ਸਮੱਸਿਆ ਨੂੰ ਲੈ ਕੇ, ਹੋਰ ਕਈ ਮੁੱਦਿਆਂ ਨੂੰ ਲੈ ਕੇ ਸਾਨੂੰ ਜਾਣਕਾਰੀ ਦਿੱਤੀ ਗਈ। ਇਸ ਨੂੰ ਲੈ ਕੇ ਲਗਾਤਾਰ ਸਾਡੇ ਨਾਲ ਬਣੇ ਵੀ ਰਹੇ, ਲਗਾਤਾਰ ਸਾਡੇ ਨਾਲ ਗੱਲਬਾਤ ਵੀ ਕਰਦੇ ਰਹੇ। ਥ੍ਰੀ ਬੀ ਟੂ ਦੇ ਮਾਰਕੀਟ ਦੇ ਵਿੱਚ ਆਪ ਵੀ ਜਾਂਦੇ ਤੇ ਮੈਸੇਜ ਵੀ ਦਿੱਤਾ ਗਿਆ, ਕਿਉਂਕਿ ਲੋਕਾਂ ਦੇ ਨਾਲ ਸਮੇਂ ਟੂ ਸਮੇਂ ਜਿਹੜੀ ਮਾਰਕੀਟਾਂ ਦੇ ਪ੍ਰਧਾਨ, ਮਾਰਕੀਟਾਂ ਦੇ ਦੁਕਾਨਦਾਰ, ਉਹਨਾਂ ਦੇ ਨਾਲ ਵੀ ਸਮੇਂ ਟੂ ਸਮੇਂ ਜੋ ਕਿ ਮੀਟਿੰਗਾਂ ਕਰ ਦਿੰਦੇ, ਉਹਨਾਂ ਦਾ ਹੱਲ ਵੀ ਕਰਾਇਆ ਜਾਂਦਾ ਹੈ। ਕੈਮਰਾਮੈਨ ਲਖਵੀਰ ਦੇ ਨਾਲ ਮੋਹਾਲੀ ਤੋਂ ਨਿਸ਼ਾਨ ਸਿੰਘ ਦੀ ਖਾਸ ਰਿਪੋਰਟ, The Summer News, Mohali.